ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ ਦੇ ਸੂਬਾ ਪ੍ਰਧਾਨ ਡਾਕਟਰ ਪ੍ਰਗਟ ਸਿੰਘ ਧੀਰਾ ਪੱਤਰਾ ਪੰਜਾਬ ਦੀ ਪੂਰੀ ਟੀਮ ਨੂੰ ਉਸ ਸਮੇਂ ਭਾਰੀ ਬਲ ਮਿਲਿਆ, ਜਦੋਂ ਜੈਤੋ ਤੋਂ ਬਹੁ ਗਿਣਤੀ ਪਰਿਵਾਰ ਬਿੰਦਰ ਸਿੰਘ ਮੱਤਾ ਅਤੇ ਬਿੰਦਰ ਸਿੰਘ ਪੰਜ ਗਰਾਈ ਦੀ ਪ੍ਰੇਰਣਾ ਸਦਕਾ ਸਭਾ ਨਾਲ ਜੁੜੇ। ਇਸ ਸਮੇਂ ਜੈਤੋ ਦੀ ਇਕਾਈ ਦੀ ਪ੍ਰਧਾਨਗੀ ਸਰਬਸੰਮਤੀ ਨਾਲ ਸੰਪੰਨ ਹੋਈ। ਇਸ ਸਮੇਂ ਸਿਹਤ ਵਿਭਾਗ ਤੋਂ ਰਿਟਾਇਰ ਮੇਜਰ ਸਿੰਘ ਨੂੰ ਪ੍ਰਧਾਨ ਤੇ ਬਲਜੀਤ ਸਿੰਘ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਸੂਬਾ ਪ੍ਰਧਾਨ ਡਾਕਟਰ ਪ੍ਰਗਟ ਸਿੰਘ, ਨੀਲਾ ਸਿੰਘ, ਬੂਟਾ ਸਿੰਘ ਆਦਿ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਸਮੇਂ ਰਿਟਾਇਰ ਸਿਹਤ ਵਿਭਾਗ ਮੇਜਰ ਸਿੰਘ ਇਕਾਈ ਪ੍ਰਧਾਨ ਅਤੇ ਬਲਜੀਤ ਸਿੰਘ ਇਕਾਈ ਮੀਤ ਪ੍ਰਧਾਨ ਜੈਤੋ, ਵੀਰ ਸਿੰਘ, ਭਾਈ ਤਰਸੇਮ ਸਿੰਘ ਸੇਖੋ, ਜਸਕਰਨ ਸਿੰਘ ਰੋੜੀ ਕਪੂਰਾ, ਤੱਖਾ ਸਿੰਘ, ਜੰਗ ਸਿੰਘ, ਹਰਜੀਤ ਸਿੰਘ, ਜਲੌਰ ਸਿੰਘ, ਬੂਟਾ ਸਿੰਘ, ਮੇਜਰ ਸਿੰਘ, ਜਸਵਿੰਦਰ ਸਿੰਘ, ਮਾਹਲਾ ਸਿੰਘ, ਥਾਣੇਦਾਰ ਹਰਮੰਦਰ ਸਿੰਘ, ਯਾਦਵਿੰਦਰ ਸਿੰਘ, ਮੰਦਰ ਸਿੰਘ ਆਦਿ ਨਾਲ ਜੁੜੇ ਪਰਿਵਾਰਾਂ ਦਾ ਸੂਬਾ ਪ੍ਰਧਾਨ ਡਾਕਟਰ ਪ੍ਰਗਟ ਸਿੰਘ, ਸੂਬਾ ਮੀਤ ਪ੍ਰਧਾਨ ਨੀਲਾ ਸਿੰਘ ਜੀ, ਸੂਬਾ ਜਨਰਲ ਸਕੱਤਰ ਬੂਟਾ ਸਿੰਘ, ਕੁਲਵੰਤ ਸਿੰਘ ਜੀ ਖਜ਼ਾਨਚੀ, ਇਕਾਈ ਪ੍ਰਧਾਨ ਬਿੰਦਰ ਸਿੰਘ ਜੀ ਪੰਜ ਗਰਾਈ ਅਤੇ ਇਕਾਈ ਪ੍ਰਧਾਨ ਬਲਵਿੰਦਰ ਸਿੰਘ ਮੱਤਾ ਵੱਲੋਂ ਧੰਨਵਾਦ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਭਾਰਤੀ ਕਿਸਾਨ ਸੈਨ ਏਕਤਾ ਵੈਲ ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ ਦੇ ਵੱਲੋਂ ਡਾਕਟਰ ਪਟ ਸਿੰਘ ਦੀ ਅਗਵਾਈ ਹੇਠ ਸ਼ਹਿਰ ਜੈਤੋ ਵਿਖੇ ਪਹੁੰਚੇ ਹਾਂ। ਸੋ ਅੱਜ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਉਸ ਵਿੱਚ ਅਸੀਂ ਸਰਦਾਰ ਮੇਜਰ ਸਿੰਘ, ਸਰਦਾਰ ਮਨਜੀਤ ਸਿੰਘ ਨੂੰ, ਬਲਜੀਤ ਸਿੰਘ ਨੂੰ ਇਕਾਈ ਦੀ ਜ਼ਿੰਮੇਵਾਰੀ ਸੌਂਪੀ ਆ।
ਬਲਜੀਤ ਸਿੰਘ,
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ ਡਾਕਟਰ ਪਟ ਸਿੰਘ ਸੂਬਾ ਪ੍ਰਧਾਨ ਨੂੰ ਬੇਨਤੀ ਕਰੂੰਗਾ ਕਿ ਉਹ ਆਪਦੇ ਵਿਚਾਰ ਪੇਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਮਾਣ ਮਹਿਸੂਸ ਹੋ ਰਿਹਾ ਹੈ ਪੂਰੇ ਪੰਜਾਬ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਵਿੱਚ, ਕਸਬਿਆਂ ਵਿੱਚ ਸੰਗਤਾਂ ਦੇ ਉਤਸ਼ਾਹ ਦੇ ਨਾਲ ਭਾਰਤੀ ਕਿਸਾਨ ਏਕਤਾ ਸੈਣ ਵੈਲਫੇਅਰ ਸਭਾ ਨੂੰ ਜਦੋਂ ਬਲ ਮਿਲ ਰਿਹਾ ਹੈ। ਸੋ ਮੈਂ ਸਾਰੇ ਵੀਰਾਂ ਜੈਤੋ ਵਾਲਿਆਂ ਦਾ, ਸਰਦਾਰ ਮੇਜਰ ਸਿੰਘ ਜੀ ਤੇ ਸਰਦਾਰ ਬਲਜੀਤ ਸਿੰਘ ਜੀ, ਜੋ ਜਿਨ੍ਹਾਂ ਨੇ ਅੱਜ ਸਮੁੱਚੀ ਟੀਮ ਨੇ ਜੈਤੋ ਵਿੱਚ ਬੁਲਾ ਕੇ ਇਕਾਈ ਦਾ ਗਠਨ ਕੀਤਾ, ਭਾਰਤੀ ਕਿਸਾਨ ਏਕਤਾ ਸੈਣ ਵੈਲਫੇਅਰ ਸਭਾ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੀ ਗੱਲ ਕੀਤੀ ਤੇ ਵਿਚਾਰਾਂ ਵੀ ਕੀਤੀਆਂ ਗਈਆਂ।
ਬਲਜੀਤ
ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਇਸੇ ਤਰ੍ਹਾਂ ਹੀ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੀ ਸੋ ਅਸੀਂ ਆਸ ਰੱਖਦੇ ਹਾਂ ਜੈਤੋ ਦੇ ਵਿੱਚ ਅਗਲੇ ਕ- ਸਮਾਗਮ ਦੇ ਵਿੱਚ, ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਤੋਂ ਵੱਡੀ ਮੀਟਿੰਗ ਲੈ ਕੇ ਆਵਾਂਗੇ। ਸੋ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਮੇਜਰ ਸਿੰਘ ਜੀ ਨੂੰ ਕਿ ਜੋ ਸਾਰੀ ਇਕਾਈ ਦਾ ਗਠਨ ਕੀਤਾ ਹੈ, ਇਹਨਾਂ ਬਾਰੇ ਕੋਈ ਦੋ ਸ਼ਬਦ ਸੰਗਤਾਂ ਦੇ ਸਨਮੁਖ ਰੂਬਰੂ ਹੋਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਸੈਨ ਸਭਾ ਵੱਲੋਂ ਜੋ ਇੱਥੇ ਇਕੱਠ ਕੀਤਾ ਗਿਆ ਹੈ, ਉਹਦੇ ਵਿੱਚ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਪੂਰਾ ਇਹਦੇ ਤੇ ਉਤਰੀਏ। ਇਹ ਅਸੀਂ ਤਾਂ ਹੀ ਉਤਰ ਸਕਦੇ ਹਾਂ ਜੇ ਸਾਨੂੰ ਇੱਥੋਂ ਦੇ ਲੋਕ ਸਾਰੇ ਮੈਂਬਰਾਂ ਦਾ ਸਹਿਯੋਗ ਮਿਲੂਗਾ। ਸੋ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਅਸੀਂ ਮਤਲਬ ਕੰਮ ਕਰ ਸਕੀਏ। ਧੰਨਵਾਦ।
ਬਲਜੀਤ ਸਿੰਘ।
ਠੀਕ ਹੈ ਜੀ। ਵੇਖ ਲਓ।